ਰੇਣੀ ਚੱਲਣੀ ਹੈ ਉਧਰ ਨੂੰ ਕਾ ਇਹ ਆ ਬਈ ਉਹ ਆ ਜਰਾ ਕੋਈ ਜਰਮਾ ਪਹਿਲਾਂ ਇਧਰ ਕੋ ਇਧਰ ਕੋ ਚੇਤਰਦ ਅਹ ਚੜ ਗਏ ਬਾਈ ਗੱਡੀਆਂ ਓਏ ਕੋਈ ਕਿੱਲੇ ਚ ਮੁੜੇ ਇਧਰ ਹੋਣ ਇਧਰ ਹੋਣ ਥੋਲੀ ਥੋਲੀ ਕੋਈ ਕਾ ਗੱਡੀਆਂ ਦੋ ਆ ਬਈ ਦੋ ਆ ਹੋਈ ਤਿੰਨ ਹੋ ਆਉਂਦੀਆਂ ਪੰਜ ਗੱਡੀਆਂ ਥਲੇ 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 ਦੱਸ ਯਾਰ ਮੂੰਹ ਕਮਾ ਦੇ ਮੇਰੇ ਨਹੀਂ ਯਾਰ ਮੂੰਹ ਕਮਾ ਦੇ ਪੈ ਆਏ ਨੂੰ ਕਵਾਇਦਾਂ ਮਿਲੋ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਂਤਿਓ ਕਦੋਂ ਜਾਗੋਗੇ ਕਦੋਂ ਉੱਠੋਗੇ ਕਰੋ ਖਿੱਚਦਾ ਯਾਰ ਆਈ ਆਈ ਆ ਵੇ ਇਧਰ ਆੜਦੀ ਆ ਫਟਾ ਕਦੋਂ ਤੁਸੀਂ ਉੱਠੋਗੇ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚੁੱਪ ਪੰਜਾਬ ਦੇ ਲੋਕੋਂ ਤੁਸੀਂ ਸ਼ਹਿਰਾਂ ਪੀ ਕੇ ਮਰਨਾ ਠੀਕ ਆ ਨਹੀਂ ਉੱਠੇ ਤੁਹਾਡੀ ਲਾਂਹ ਦਾ ਲੱਖ ਦੀ ਲਾਂਹ ਤਾਂ ਬੈਠੇ ਮਰ ਜਾਓ ਘਰਾਂ ਚ ਮਰ ਜਾਓ ਕੋਈ ਗੱਲ ਨਹੀਂ ਜਵਾਕ ਨਾ ਥੱਲੇ ਦੇ ਦੀ ਆ ਦੇਖੋ ਭੈਣ ਜਵਾਕ ਨਾ ਥੱਲੇ ਆ ਜੇ ਹੋਲੀ ਰੱਖ ਆ ਗੱਡੀ ਵਿੱਚ ਮਾਰ ਰਹੀ ਗੱਡੀ ਆ ਬਈ ਉਹਨੇ ਖਚਾ ਮੋੜ ਮੋੜ ਅੱਛਾ ਕਿਨਾਰ ਰੁਲ ਗਈਆਂ ਹਾਂ ਬਈ ਕਿਨਾਰੇ ਪਿੰਡ ਚ ਪਿੰਡ ਚ ਵਾਲ ਪਿੰਡ ਚ ਪਿੰਡ ਚ ਇਹਨਾਂ ਦੋਨੋਂ ਸੜਕਾਂ ਦੇ ਨੀਰ ਨੂੰ ਪੀ ਗੱਡੀ ਤੇ ਕੈਕਟੀਆਂ ਓਏ ਚਾਰ ਕਟੀਆਂ ਨੇ ਹੈ ਚਾਰ ਆ ਇਧਰ ਉੱਤੇ ਜਿਹੜੀ ਗੱਡੀ ਆ ਆ ਗਈ ਉੱਤੇ ਜਮ ਹੌਲੀ ਹੌਲੀ ਹੁਣ ਨਾ ਪੈ ਆਪ ਪੈਣਾ ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਵੱਧ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਓਏ ਆ ਲੁਧਿਆਣੇ ਵਾਲੋ ਨੇੜੇ ਨੇੜੇ ਓ ਮਰਿਆ ਜਮੀਰਾਂ ਵਾਲੋ ਲਾਂਤ ਕੋ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੀ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜੇ ਵੀ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ ਕਿੰਨੇ ਪਿੰਡ ਨੇ ਲਧਾਨੇ ਦੇ ਵਾਲੇ ਨਾਲੇ ਉੱਠ ਕੇ ਤੁਸੀਂ ਬੱਚਾ ਬੱਚਿਓ ਦਾ ਝੋਕ ਦੇ ਉੱਥੋਂ ਨਹੀਂ ਲਿਆਓ ਬੰਦੇ ਯਾਰ ਓਨੇ ਬੰਦੇ ਤੁਸੀਂ ਪਹੁੰਚ ਗਏ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਿਆ ਜਬਾਕ ਥੋੜੀ ਮਜਾਲ ਨਹੀਂ ਕਿਸੇ ਰੀ ਤੇ ਕਿੰਨੇ ਕਨੂੰ ਰੋਕ ਲੈਣਗੇ ਕਿੰਨੇ ਕਨੂੰ ਨਾਕੇ ਲਾਗਦੇ ਨੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਂਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ ਉਹਨੂੰ ਪਲਸ ਪ੍ਰੋਟੈਕਟ ਕਰ ਰਹੀ ਆ ਸਾਨੂੰ ਸਾਨੂੰ ਭੜਾਈ ਫਿਰਦੇ ਥੜੀ ਜਾਂਦੇ ਆ ਡਾਂਗਾ ਮਾਰ ਜਾਂਦੇ ਆ ਔਰ ਨਾਲ ਦਾ ਵੀ ਡਾਂਗਾ ਮਾਰੀਆਂ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਪਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਨੇ ਰੀਟੇਨ ਕਰ ਲਏ ਰਾਜ ਰੋਖ ਲੋ ਅਲਗਾ ਲੱਡ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਐਨੇ ਤਾਂ ਆਲੇ-ਦਾਲੇ ਪਿੰਡ ਹੀ ਨੇ ਲੁਧਿਆਣੇ ਦੇ ਇਕੱਲਾ ਲੁਧਿਆਣਾ ਇਹਨੂੰ ਠੱਲ ਪਾ ਦਿੰਦਾ ਗੱਡੀਆਂ 2 ਮਿੰਟ ਦੂਜੇ ਪਾਸੇ ਹੀ ਹੋਗੀਆਂ ਬਾਈ ਨਹੀਂ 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 ਦੁੰਦ ਕਿੱਥੀ ਜੱਟ ਮਾੜਾ ਜ ਆਹੀ ਆ ਯਾਰ ਉਹ ਮੰਗੜਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਰਾ ਉੱਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣੇ ਉਹ ਪਿੰਡ ਚ ਬਾੜ ਦੇ। ਇੱਥੇ ਗਲੀ ਚ ਬਾੜ। ਕਰਿਆ ਮੈਨੂੰ ਇਹਦਾਵੇਂ ਦੋ ਇਹਨਾਂ ਨੇ ਮੂਹਰੇ ਕਰਦੇ ਹੋਂ। ਨਹੀਂ ਨਹੀਂ ਤੂੰ ਵਗਣਾ ਪਿੰਡਸ ਦਾ ਬਾੜ। ਕਬੰਦ ਸਾਂ ਬੁੱਚੜ ਬਣ ਗਿਆ ਤੂੰ ਬੁੱਚੜਾ ਅਜ ਬੁੱਚੜ ਕੇ ਜਿਹੜੀ ਆਲਸਾਂ ਬੁੱਚੜਾ ਤੂੰ ਪੰਜਾਬ ਦਾ ਤੂੰ ਪੰਜਾਬ ਦਾ ਕਾਤਲ ਲੋਗੋਂ ਤੁਸੀਂ ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ। ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ ਜ਼ਹਿਰ ਨਾਲੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਅਹੀਂ ਚੱਲੂਗਾ ਤਾਂ ਅਹੀਂ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਵਾਓਗੇ ਉਹਨਾਂ ਉੱਠਣਗੇ ਕਿੰਨੇ ਕਨੂੰ ਦੱਬ ਲਓਗੇ ਕਿੰਨੇ ਕਨੂੰ ਰੋਕ ਲਓਗੇ ਇਹ ਜਿੱਤੇ ਰੱਖਿਓ ਗੱਲ ਦਾ ਹੋਣਾ ਕੱਲਾ ਭਵੰਤ ਨਹੀਂ ਕੇਦਰੀਆਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹ ਸਾਰੇ ਗੇਰਗੁਰ ਕੱਢੀ ਬੈਠਿਆ ਇਹਦਾ ਕੋਈ ਨਹੀਂ ਪੱਖ ਕਿਛੇ ਦੀ ਕਣੂ ਮਾਰਦਾ ਨੂੰ ਕਰ ਪੈਂ ਹੈ ਨਹੀਂ ਉਹ ਸਿੱਧਾ ਸਿੱਧਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਚਾਰ ਹੋ ਗਏ ਹਾਰਨ ਤੇ ਹੱਥ ਰੱਖਾ ਰਨ ਤੇ ਹੱਥ ਰੱਖਾ ਰਨ ਤੇ ਯਾਰ ਗਮੂਰੀ ਬੰਦਾ ਬਾਈ ਇੱਥੋਂ ਪਨ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਨੂੰ ਟ੍ਰੈਕਟਰ ਮੋੜੇ ਕਰ ਦਿੰਦਾ ਹੈ ਖਿੱਚ ਖਿੱਚ ਕੰਮ ਦੇ ਕਰਦੇ ਚੋਰ ਆ ਕਹਿੰਦੇ ਚੋਰ ਆ ਮੂਰੇ ਕਰ ਦੇਗਾ ਟ੍ਰੈਕਟਰ ਮੂਰੇ ਕਰਦੇ ਮੋੜ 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 ਉਤਰ ਕੇ ਪਾਗਲੇ ਮੇਂ ਚ ਨਾ ਮੋੜ ਸੀ ਹੈ ਉਤਰ ਕੇ ਪਾਜ ਖੜ ਦੇ ਖਾਂਗੇ ਮੋੜ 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 ਭੈਣ ਜਦ ਤੱਕ ਲੱਗਿਆ ਹੈ ਖੜ ਖੜ ਮੋੜ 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 ਭੈਣ ਦਾ ਯਾਰਾ ਬੰਦ ਵੀਚ ਬਾੜ ਲਈ ਹੋਰ ਮੋੜ ਮੋੜ ਭੈਣ ਦਾ ਯਾਰਾ ਮੋੜ ਲੈ ਵਾ ਗੱਲੀ ਬਾਤ ਹੋ ਗਈ ਕਦੀ ਮੋੜਨੀ ਨਹੀਂ ਵੱਡੀ ਮਾਨ ਉਹ ਮੋੜ ਦਾ ਅੱਡੀ ਮੋੜ ਨੇ ਮੂਰਾ ਬੰਦਾ ਆ ਆ ਦੇਖਾ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦਾ ਯਾਰ ਅਸੀਂ ਨਹੀਂ ਆਉਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਮੜਾ ਹਿੱਸਾ ਲਾ ਵੇ ਹਿੱਸਾ ਲਾ ਗੱਡੀ ਨਾਲੇ ਮਗਰੋਂ ਮਾਰੀ ਵਿੱਚ ਮਗਰੋਂ ਹੀ ਮਾਰੀ ਮਗਰੋਂ ਗੱਡੀ ਵਿੱਚ ਉੱਤੇ ਓਹ ਰੇਡੀਅਲ ਨੇ ਕਾ ਤੂੰ ਕਾਂ ਵੈਰੀ ਬਣਿਆ ਓਏ ਓ ਤੂੰ ਤਾਂ ਪੰਜਾਬੀ ਐ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਭੰਨ ਦਿਓ ਅੱਗ ਲਾ ਦਿਓ ਹੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਅੱਗ ਲਾ ਦਿਓ ਲੱਖਾਂ ਕੇ ਬਾਈ ਸੱਖਾਂ ਆ ਕੇ ਲੜ ਲਿਆਣੇ ਜਾਂਦਾ ਕਿਉਂ ਕਰੇ ਵਾਸਤੇ ਕਿਉਂ ਯਾਰ ਤੇਰੀ ਕਿਉਂ ਬਾਈ ਕੀ ਗੱਲ ਗੱਤ ਕਰਦੇ ਸੀ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਹੁਣ ਜਵਾਕ ਨਹੀਂ ਪੀਂਦੇ ਬਾਈ ਤੁਸੀਂ ਘੈਰਾ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਚੱਕਦਾ ਅਸੀਂ ਨਹੀਂ ਆਉਣਾ ਓਏ ਲੋਕ ਖੁੱਦੂ ਆ ਜਾਣ ਆ ਰੇਡੀਓ ਲੋਕ ਹੁਣ ਤੱਕ ਇੱਥੋਂ ਹੁਣ ਗੱਡੀ ਨਹੀਂ ਨਿਕਲਨੀ ਬਈ ਗਲੀ ਭੀੜੀ ਜਿਹੀ ਫਸ ਗਈ ਜੀ ਲੱਗ ਗਈ ਪਿੰਡੋਂ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ ਕਮਾਲ ਦੀ ਗੱਲ ਉਹਦੀ ਪਿੰਡ ਕਿਹੜਾ ਹੈ ਯਾਰ ਭੈਣ ਤੇ ਰਾਮਾ ਪਤਾ ਨਹੀਂ ਕਿਹੜਾ ਰਾਮਾ ਸ਼ਾਇਦ ਰਾਮਾ ਨਹੀਂ ਨਹੀਂ ਤਾਂ ਯਾਰ ਭੈਣ ਜੋ ਲੁਧਿਆਣਾ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਦਾ ਭੈਣ ਚੋਂ ਇਹ ਰਿਹਾ ਕੀ ਨਾਂ ਵੀ ਯਾਰ ਭੈਣ ਚੋਂ ਪਿੰਡ ਦਾ ਵੀ ਪਤਾ ਨਹੀਂ ਲੱਗਿਆ ਸੱਜਾ ਕਲਾ ਹਿੱਸਾ ਜੱਕਿਆ ਸੀ ਸੱਜਾ ਨਹੀਂ ਨਹੀਂ ਭੰਨ ਦੋ ਯਾਰ ਗੱਡੀ ਭੰਨ ਦੋ ਤੁਸੀਂ ਭੰਨੋ ਪਾਂਨ ਤੋਂ ਗੱਡੀ ਪਾਂਦੇ ਉਹ ਪਿੰਡਾਂ ਮੇਰੇ ਤੇ ਬੋਲ ਕੇ ਆਏ ਆਪਾਂ ਉੱਤੇ ਕਿਹੜਾ ਪਿੰਡ ਜਿਹੜੇ ਲੁਧਿਆਣੇ ਵਾਲੇ ਉਹਦੇ ਉਰਲੇ ਪਾਸੇ ਅਹ ਨਹੀਂ ਕਿਹੜਾ ਭਾਂਗੇ ਮੁਲਾਪੁਰ ਦੇ ਨਾਲ ਇਧਰਲੀ ਟਰੈਕਟਰ ਵਾਲੇ ਮਰਵਾਤਾ ਸੀ ਅਸੀਂ ਤੇ ਨਹੀਂ ਖੁੱਲਦੀ ਪੰਨੋ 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 ਸਿੱਕਾ टाकी ਪੱਟੀ ਜੀ टाकी ਪੱਟੀ ਜਾਂਦੇ ਆ ਕੋਈ ਨਹੀਂ ਪੱਟਣਦੇ ਯਾਰ ਪੱਟ ਦੇਣ ਦੇ ਕੋਈ ਨਹੀਂ ਪੱਟ ਦੇਣ ਦੇ ਪੱਟ ਦੇਣ ਦੇ ਕੋਈ ਨਹੀਂ ਆ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਨਤ ਉੱਠਣਾ ਓਏ ਉਹ ਲੱਖ ਦੀ ਲਾਨਤ ਆ ਉਹ ਤੁਹਾਨੂੰ ਘਰਾਂ ਚ ਆ ਪਏ ਓਏ ਆ ਪਿੰਡਾਂ ਵਾਲੇ ਦੇਖ ਲੋ ਕੋਈ ਬੰਦਾ ਨੇ ਨੇੜੇ ਆ ਰਿਹਾ ਉਹ ਤਮਾਸ਼ਾ ਦੇਖੀ ਜਾਂਦੇ ਨੇ ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰਦੇ ਵਾਹ ਕਿਤੀ ਗੱਡੀ ਲਾਗੀ ਨਾਲ ਆਹ ਤੇ ਚੱਕੋ ਨਾਲ ਆਈ ਵੀਰੇ ਮੇਰੇ ਮੁੜਦੀ ਨਹੀਂ ਨਾ ਨਹੀਂ ਨਿਕਲਣਾ ਬਾਈ ਨਹੀਂ ਤੂੰ ਭੰਨ ਦਿਓ ਯਾਰ ਭੰਨ ਦਿਓ ਨਹੀਂ ਨਿਕਲਣਾ ਇਹ ਉੱਦੂ ਲੋਕ ਆ ਭੈਣ ਜਦ ਘਰਾਂ ਚ ਬਿੜੇ ਲੋਕ ਤੁਸੀਂ ਖੜੇ ਗੱਛਾਂ ਜੱਥ ਤੇ ਬਈ ਇਹਨਾਂ ਦੀ ਭੈਣ ਦੇ ਯਾਰੋ ਇਹਨਾਂ ਨੂੰ ਵੀ ਨਹੀਂ ਪਤਾ ਭੈਣ ਦੀ ਲਨ ਉਹ ਸੋਡੇ ਖਤਰ ਪੈ ਤੁਰੇ ਫਿਰਦੇ ਆ ਤੁਸੀਂ ਆਦੇ 12 ਜਵੇ ਹੈਗਾ ਸਕਦੇ ਇਥੇ ਪਿੰਡ ਇਕੱਠਾ ਕਰ ਮੋਕਾ ਦੇ ਕੇ ਦੱਸ ਮਾ ਤੇਨੂੰ ਮੇਰੇ ਅੱਗੇ ਪਰਲੀ ਗਲੀ ਮੋੜਦਾ ਗਲੀ ਭੀੜੀ ਜੀ ਉਹ ਤੂੰ ਭੈਣ ਦਾ ਭਾਈ ਉਧਰ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿਧਰ ਮੋੜਦਾ ਚੱਲ ਤੋ ਮੈਂ ਤੁਨੂੰ ਉਹਦੀ ਭੈਣ ਚਲੋ ਹੌੜਾ ਲਗਾ ਦੀ ਤਰਮਾ ਕਹੇ ਜਿੰਦਾ ਵੀ ਗੱਡੀ ਭੈਣ ਦਾ ਯਾਰ ਉਹ ਇਧਰ ਨੂੰ ਮੋੜਲਾ ਤਰਮਾ ਉਹਦੀ ਕਹੇ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਹ ਬਾਈ ਸਿੰਪਲ ਕਾਰ ਵੀ ਆਉਂਦੀ ਆ ਮੈਨੂੰ ਕੰਡ ਭੈਣ ਚੋਤ ਨਹੀਂ ਪਤਾ ਕੀ ਨਾਂ ਪੰਡਲੇ ਨੀ ਲੋਕਾਂ ਨੂੰ ਵੀ ਨਹੀਂ ਬਾਈ ਬਾਹਰ ਨਹੀਂ ਕਰ ਰਹੇ ਪਏ ਉਹ ਦੇ ਦਿਮਾਸ਼ਾ ਦੇਖੀ ਹੁੰਦੇ ਤਾਂ ਮਾਸੀ ਸ਼ਾਲਾ ਹੀ ਉਹ ਖੜਨੀ ਨਹੀਂ ਉਹ ਬਾਈ ਹੈਲੋ ਉਹ ਬਾਈ ਉਹ ਬਾਈ ਹੈਲੋ ਉਹ ਬਾਈ ਹੈਲੋ ਐਂ ਦੀ ਫੁੱਦੀ ਖੜਨੀ ਨਹੀਂ ਦਿੰਦੇ ਕਿਸੇ ਨੂੰ ਨਾ ਨਹੀਂ ਪੈਂਦੇ ਤਾਂ ਮਾੜੇ ਪਿੰਡਾਂ ਚ ਹੁੱਕਾ ਅੱਕਾ ਬੱਜੇ ਫਿਰ ਤਾਂ ਠੀਕਾ ਲੋਕਾਂ ਨੂੰ ਆ ਦੇ ਵਿੱਚ ਕੌਣ ਦੱਬੀ ਰਿਹਾ ਉਹ ਖੜੇ ਆ ਲੋਕ ਭਾਏ ਗਰਾਂ ਮਰੇ ਨਿਕਲੇ ਲੋਕ ਬਾਹਰ ਡਾਈ ਬਿਠਾ ਲੈ ਦਸ ਯਾਰ ਆ ਫਰੈਂਡ ਹਾਲੇ ਪਤਾ ਲੱਗ ਗਿਆ ਉਹ ਵੀ ਲੱਖਾ ਬਾਈ ਉਹ ਆਸ਼ਾ ਦੇਖੀ ਜਾਂ ਖੜੇ ਆ ਉਹ ਲੋਕ ਆਹ ਸਪੀਕਰ ਲੱਗੇ ਵੇ ਤਾਂ ਹਾਲਾ ਆ ਮਤਲਬ ਕੀ ਹੈ ਗੁਰਦੁਆਰਾ ਕੀ ਹੈ ਪਤਾ ਨਹੀਂ ਗੁਰਦੁਆਰਾ ਕੀ ਹੈ ਬਾਈ ਤਾਂ ਹਾਂ ਜੰਟ ਲੱਗੀ ਹੋਈ ਹੈ ਖੜਨੇ ਨਹੀਂ ਹੁੰਦੇ ਉਹ ਬਾਹਰ ਦਵਾਈ ਜਾਂਦੇ ਲੋਕ ਖੜਨੇ ਨਹੀਂ ਹੁੰਦੇ ਉਹ ਦੇਖੋ ਕਾਲਾ ਗੱਡੀ ਜਾਂਦੇ ਆ ਪਰ ਕਿੰਨੇ ਕੁ ਨਹੀਂ ਖੜਨਦੇ ਨੇ ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕੁ ਹੋਣੇ ਪਿੰਡ ਦਾ ਇੰਨਾ ਤੇਰਾ ਫੋਨ ਚੱਲਦਾ ਤੇ ਫੋਨ ਦਾ ਫੋਨ ਬਈ ਹੁਣ ਇੱਥੇ ਬੰਦ ਸੀ ਸਾਰੇ ਛਿੱਛਾ ਭਨਣਾ ਕੋਈ ਨਹੀਂ ਕੋਈ ਪਾਂਦ ਪਾਂਦ ਆਦੇ ਆਦੇ ਪੱਟੜੋ ਉਹ ਪੱਟੜੋ ਕੋਈ ਨਹੀਂ ਪਾਂਦੋ ਆ ਦੇਖੋ ਪੱਟੜੋ ਆ ਆ ਬੱਟੜਾ ਆ ਬੱਟੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਹਨਤ ਹੋ ਉਹ ਲਾਹਨਤ ਹੋ ਲੋਕ ਉਹ ਸੋਢੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ